ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਕਾ ਸਮੁੱਚੀ ਪ੍ਰੈਸ ਨੂੰ ਇਹ ਸਲੀ ਫੈਕਲਾ ਦਿੱਤੀ ਹੈ। ਕਿ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਪਖਸ਼ਾਬ ਜੀ ਦੇ ਔਰ ਦੂਸਰੇ ਸੰਗ ਸਹਿਬਾਨਾਂ ਦੇ ਜੋ ਮਸਲੇ ਆ ਉਹਨਾਂ ਉੱਤੇ ਜੋ ਪੰਥ ਵਿੱਚ ਵਿਵਾਦ ਬਣਿਆ ਉਹ ਉਸ ਉੱਤੇ ਮੈਂ ਆਪਣੇ ਵੱਲੋਂ ਕੁਝ ਜ਼ਰੂਰੀ ਵਿਚਾਰ ਸਾਂਝੇ ਕਰਨੇ ਆ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨੇ ਸਿੰਘ ਸਹਿਬਾਨਾਂ ਨੂੰ ਡੇਸਟੰਗ ਨਾਲ અપਮਾਨਿਤ ਕਰਕੇ ਉਹਨਾਂ ਦੇ ਅਹੁਦਿਆਂ ਤੋਂ ਲਾ ਕੇ ਉਹਨਾਂ ਨੂੰ ਅਹੁਦਿਆਂ ਤੋਂ ਲਾ ਕੇ ਨਵੀਆਂ ਨੁਕਤੀਆਂ ਕੀਤੀਆਂ ਜਿਨ੍ਹਾਂ ਨੁਕਤੀਆਂ ਨੂੰ ਪੰਥ ਵੱਲੋਂ ਸਮੁੱਚੇ ਰੂਪ ਦੇ ਵਿੱਚ ਰੱਦ ਕੀਤਾ ਗਿਆ ਰੇਡੀ ਮੁੱਖ ਸਮੱਸਿਆ ਬਣੀ ਹੋਈ ਹੈ ਉਹ ਇਹ ਹੈ ਕਿ ਕੱਲ ਨੂੰ ਜੂਨ 1984 ਦਾ ਤੀਸਰੇ ਕੱਲੂ ਘਾਰੇ ਦੇ ਸ਼ਹੀਦੀ ਸਮਾਗਮ ਪ੍ਰਾਰੰਭ ਹੋਣ ਜਾ ਰਹੇ ਹੈ। ਮੇਰੀ ਜਾਣਕਾਰੀ ਮੁਤਾਬਕ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ 6 ਜੂਨ ਨੂੰ ਸ਼ਹੀਦੀ ਸਮਾਗਮ ਕੀਤਾ ਜਾਂਦਾ ਹੈ। ਉਹ ਸ਼ਹੀਦੀ ਸਮਾਗਮ ਦਾ ਸਮੁੱਚਾ ਪ੍ਰਬੰਧ ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣ ਵਾਲੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ। ਵਾਸਤਵ ਦੇ ਵਿੱਚ ਉਹ ਜਿਹੜਾ ਮੁੱਖ ਸਮਾਗਮ ਹੈ ਉਹ ਸਮਾਗਮ ਦਮਦਮੀ ਟਕਸਾਲ ਦੇ 12ਵੇਂ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਦੀ ਖਾਲਸਾ ਪੰਡਰਿਆਂ ਵਾਲੇ ਔਰ ਅਮਰ ਸ਼ਹੀਦ ਭਾਈ ਮਰੀਕ ਸਿੰਘ ਦੀ ਪ੍ਰਧਾਨ ਨਾਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਅਮਰ ਸ਼ਹੀਦ ਜਰਨਲ ਸਰਦਾਰ ਸੁਬੇਕ ਸਿੰਘ ਜੀ ਅਮਰ ਸ਼ਹੀਦ ਜਥੇਦਾਰ ਬਾਬਾ ਠਾਰਾ ਸਿੰਘ ਜਿਸਮਿਤ ਜੂਨ 1984 ਦੇ ਵਿੱਚ ਜਿੰਨੇ ਵੀ ਸਿੰਘ ਸੰਗਣੀ ਆਪਟੰਗੀ ਬਜ਼ੁਰਗ ਸ਼ਹੀਦ ਹੋਏ ਉਹਨਾਂ ਸਮੂਹ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ ਔਰ ਉਸ ਸਮਾਗਮ ਦੇ ਵਿੱਚ ਕੀਰਤਨ ਅਰਦਾਸ ਔਰ ਉਸ ਤੋਂ ਪरांत ਜਥੇਦਾਰ ਸ੍ਰੀ ਅਕਾਲ ਤਖਸਾਲ ਸੰਦੇਸ਼ ਉਹ ਸ਼ਰਧਾਂਜਲੀ ਇਸ ਕੌਮ ਨੂੰ ਦੰਦੇ ਆ। ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ ਸ਼ਰਧਾਂਜਲੀ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ। ਮੈਂ ਇਹ ਗੱਲ ਪਰੇਸ਼ ਦੇ ਰਾਹੀਂ ਕਹਿਣੀ ਚਾਹੁੰਨਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੱਕ ਅਸੀਂ ਸੰਤ ਸਮਾਜ ਵੱਲੋਂ ਸਿੱਖ ਪੰਥ ਵੱਲੋਂ ਇਹ ਅਵਾਰਡ ਉਠਾਈ ਕਿ ਜੋ ਤੁਸੀਂ ਨਵੀਆਂ ਨੁਕਤੀਆਂ ਕੀਤੀਆਂ ਉਨਾ ਵਿੱਚ ਮਰਿਆਦਾ ਦੀ ਘੋਰਾਂ ਲੰਘਣਾ ਹੋਈ ਤੁਸੀਂ ਦੇਖੋ ਦੋਖੇ ਇਸ ਗੱਲ ਦਾ ਹੈ ਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਦੋਂ ਕੋਈ ਜਥੇਦਾਰ ਲਾਉਣਾ ਜਾਂ ਉਹਦਾ ਸਨਮਾਨਯੋਗ ਉਸ ਨੂੰ ਪਦਵੀ ਤੇ ਸੁਭਾਏ ਮਾਨ ਕਰਨਾ ਤਾਂ ਸਮੁੱਚੀਆਂ ਸਿੱਖ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਉਨ੍ਹਾਂ ਦੀ ਨੁਕਤੀ ਕੀਤੀ ਜਾਂਦੀ ਹੈ ਸਿਆਸੀ ਦਖਲ ਨੇ ਐਡਾ ਵੱਡਾ ਸਿੱਖ ਕੌਮ ਦੇ ਉੱਤੇ ਸੰਕਟ ਲਿਆ ਕੇ ਖੜਾ ਕੀਤਾ ਕਿ ਤਖਤ ਸ਼੍ਰੀ ਕੇਸਕੜ ਸਾਹਿਬ ਰਾਤ ਨੂੰ 2:30 ਵਜੇ ਚੱਲਦੇ ਅਖੰਡ ਪਾਠ ਦੌਰਾਨ ਗਿਆਨੀ ਕਲਦੀਪ ਸਿੰਘ ਗੜਗਾਜ ਨੂੰ ਸ਼੍ਰੀ ਅਖੰਡ ਪਾਠ ਸਾਹਿਬ ਦੇ ਚੱਲਦੇ ਪ੍ਰਵਾਹ ਦੌਰਾਨ ਹੀ ਉੱਥੇ ਅਰਦਾਸ ਕਰਕੇ ਉਸ ਦੀ ਨਿਯੁਕਤੀ ਦਾ ਐਲਾਨ ਕੀਤਾ ਔਰ ਤਖਸੀਦੀ ਕేశਕੜ ਸਾਹਿਬ ਜੀ ਦੇ ਉੱਤੇ ਸਤਿਗੁਰੂ ਜੀ ਦੇ ਪ੍ਰਕਾਸ਼ ਤੋਂ ਬਿਨਾਂ ਇਸ ਰੂਪ ਉਹ ਦੇ ਕੇ ਦੇਸ਼ੇਦਾਰ ਦੀ ਮਾਨਤਾ ਦਾ ਐਲਾਨ ਕਰ ਦਿੱਤਾ ਸਮੁੱਚੀਆਂ ਸੰਗਤਾਂ ਤੋਂ ਸਮੁੱਚੇ ਪੰਥ ਤੋਂ ਰਾਤ ਦੇ ਹਨੇਰੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਇਸ ਮਰਜ਼ਾ ਦਾ ਦੀ ਉਲੰਘਣਾ ਸ਼੍ਰੋਮਣੀ ਕਮੇਟੀ ਵੱਲੋਂ ਸਮੁੱਚੇ ਰੂਪ ਵਿੱਚ ਕੀਤੀ ਗਈ ਹੈ ਔਰ ਗਿਆਨੀ ਕੁਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਐ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਿਆਦਾ ਦੇ ਖਰੜੇ ਦੇ ਪੁਰ ਪੈਰੂਕਾਰ ਵੀ ਮੰਨਦੇ ਐ ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਅਸੇ ਦੀ ਅਖੰਡ ਪਾਠ ਸਾਹਿਬ ਤਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ ਪਹਿਲੀ ਗੱਲ ਜਦੋਂ ਖੰਨਪੜ ਸਾਹਿਬ ਚੱਲ ਰਿਹਾ ਸੀ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮर्यादा ਦੀ ਉਲੰਘਣਾ ਹੋ ਰਹੀ ਹੈ ਮੈਂ ਇਸ ਤਰ੍ਹਾਂ ਆਪਣੀ ਤਾਜਪੂਸ਼ੀ ਨਹੀਂ ਕਰਾਵਾਂਗਾ ਔਰ ਤਖਤਰੀ ਕੇਸਕਰ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ ਇਸ ਤਰ੍ਹਾਂ ਮੈਂ ਕਦੇ ਵੀ ਪ੍ਰਮਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ ਲੇਕਿਨ ਉਹਨਾਂ ਨੇ ਇਨਕਾਰ ਤਾਂ ਕੀ ਕਰਨਾ ਸੀ ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼ਰੂਮ ਦੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ ਪਹਿਲੀ ਗੱਲ ਇਹ ਮਰਜ਼ਾਦਾ ਦੀ ਵੱਡੀ ਘੋਰ ਉਲੰਘਣਾ ਹੋਈ ਹੈ ਸਾਡਾ ਜਿਹੜਾ ਸਿਸਟਮ ਹੈ ਸੰਤ ਸਮਾਜ ਹੈ ਗੰਦਮਣੀ ਟਕਸਾਲ ਹੈ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਕਦੇ ਜਥੇਦਾਰ ਲਾਏ ਨਹੀਂ ਅਸੀਂ ਜਸੇਦਾਰਾਂ ਬਾਰੇ ਕਦੇ ਇਹੋ ਜਿਹੀ ਵਿਚਾਰ ਨਹੀਂ ਰੱਖੀ ਕਿ ਜਸੇਦਾਰ ਫਲਾਣਾ ਲਾਓ ਜਾਂ ਉਹ ਲਾਓ ਸਾਨੂੰ ਇਤਰਾਜ ਹੈ ਮਰਯਾਦਾ ਦੀ ਘੋਰ ਉਲੰਘਣਾ ਦਾ ਔਰ ਇਹ ਉਲੰਘਣਾ ਕੀਤੀ ਹੈ ਸ਼ਰੋਮਣੀ ਕਮੇਟੀ ਨੇ ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ ਕੱਲ ਨੂੰ ਜਿੱਥੇ ਮਰਜੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜ਼ੀ ਜਿਸ ਮਰਜ਼ੀ ਵਿਅਕਤੀ ਨੂੰ ਜ세દાર ਬਣਾਉਣ ਦਾ ਐਲਾਨ ਕਰੇਗਾ ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਛੱਟ ਵੱਜੇਗੀ ਔਰ ਵੱਜ ਰਹੀ ਹੈ ਮੈਂ ਐਲਾਨੀਆਂ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਆਗਰ ਕਲਦੀਪ ਸਿੰਘ ਗੜਗੱਜ ਜੂਨ 1984 ਦੇ ਘੱਲੂ ਘਾਰੇ ਤੇ ਸੰਦੇਸ਼ ਦੇਵੇਗਾ ਅਸੀਂ ਹਰ ਗੱਜ ਇਹ ਹੁਣ ਨਹੀਂ ਧਿਆਉਂਦੇ ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ ਉਸ ਦਿਨ ਉੱਥੇ ਕੋਈ ਟਕਰਾ ਨਹੀਂ ਹੋਣਾ ਚਾਹੀਦਾ ਇਸ ਲਈ ਮੈਂ ਪਹਿਲਾਂ ਪ੍ਰੈਸ ਦੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਆਪਣਾ ਸਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ ਅਗਰ ਗਿਆਨੀ ਕਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਨੂੰ ਹਰ ਹਿੱਲੇ ਜੋ ਵੀ ਕਰਨਾ ਪਿਆ ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ ਔਰ ਮੈਂ ਇਹ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹਿ ਰਿਹਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਕਿ ਦੋ ਮਹੀਨੇ ਤੋਂ ਅਸੀਂ ਇਹ ਬਾਰ-ਬਾਰ ਅਪੀਲਾਂ ਕਰ ਰਹੇ ਹਾਂ 28 ਤਰੀਕ ਨੂੰ ਵੀ ਧਰਨਾ ਦਿੱਤਾ ਗਿਆ 28 ਮਾਰਚ ਨੂੰ ਸਾਨੂੰ ਸਾਡੇ ਕੋਲ 15 April ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਮੰਗਿਆ ਵੀ 15 April ਤੱਕ ਤੁਸੀਂ ਸਾਨੂੰ ਸਮਾਂ ਦੇ ਦਿਓ ਅਸੀਂ ਇਸ ਮਸਲੇ ਤੇ ਸਾਰੇ ਪੰਥ ਦੀ ਇੱਕ ਸੁਰ ਏਕਤਾ ਕਰਕੇ ਕੋਈ ਨਾ ਕੋਈ ਹੱਲ ਕੱਢਾਂਗੇ 15 April ਨੰਘ ਗਿਆ ਉਸ ਤੋਂ ਬਾਅਦ ਅਸੀਂ ਇੱਥੇ ਮੀਟਿੰਗ ਕੀਤੀ ਔਰ ਅਸੀਂ 10 May ਤੱਕ ਦਾ ਸਮਾਂ ਦਿੱਤਾ ਅੱਜ 10 May ਦਾ ਵੀ ਸਮਾਂ ਨੰਘ ਗਿਆ ਔਰ ਅੱਜ ਤੱਕ ਵੀ ਇਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਪੰਥ ਵਿੱਚ ਐਡੀ ਵੱਡੀ ਆਵਾਜ਼ ਉੱਠ ਰਹੀ ਹੈ ਇਹਨਾਂ ਵਿਅਕਤੀਆਂ ਦਾ ਇਹਨਾਂ ਵਿਅਕਤੀਆਂ ਦਾ ਵਿਰੋਧ ਹੋ ਰਿਹਾ ਇਸ ਉੱਤੇ ਸਾਰੇ ਪੰਥ ਨੂੰ ਇੱਕ ਥਾਂ ਤੇ ਬਿਠਾ ਕੇ ਇੱਕ ਸੁਰ ਕਰਕੇ ਮਰਿਆਦਾ ਦੀ ਬਹਾਲੀ ਕੀਤੀ ਜਾਏ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੁਸੀਂ ਵੇਖੋ ਤੱਕ ਸ੍ਰੀ ਪਟਨਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਸਥਾਨ ਹੈ ਪ੍ਰਕਾਸ਼ ਸਥਾਨ ਹੈ ਉਥੋਂ ਦੇ ਪੰਜ ਸਿੰਘ ਸਹਿਬਾਨਾ ਨੇ ਵੀ ਗਿਆਨੀ ਕਲਦੀਪ ਸਿੰਘ ਬਾਬਾ ਟੇਕ ਸਿੰਘ ਨੂੰ ਤਨਖਾਹਿਆ ਕਰਾਰ ਦਿੱਤਾ ਜਿਹੜਾ ਵਿਅਕਤੀ ਇੱਕ ਤਖਤ ਵੱਲੋਂ ਤਨਖਾਹਿਆ ਕਰਾਰ ਦੇ ਦਿੱਤਾ ਜਾ ਚੁੱਕਾ ਹੈ ਜਿਹਨੂੰ ਦਿੱਤਾ ਗਿਆ ਉਹ ਕਿਵੇਂ ਸੰਦੇਸ਼ ਦੇ ਸਕਦਾ ਪੰਥ ਸ੍ਰੀ ਪਟਨਾ ਸਾਹਿਬ ਨੂੰ ਇਹ ਅਧਿਕਾਰ ਹੈ ਕਿ ਪੰਥ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਉਂਦਾ ਤਖਤ ਪਟਨਾ ਸਾਹਿਬ ਹੈ ਹਜੂਰ ਸਾਹਿਬ ਹੈ ਪਹਿਲੀ ਗੱਲ ਤਾਂ ਸਾਡੀ ਤਖਤਾਂ ਦੀ ਇੱਕ ਸੁਰਤਾ ਨੂੰ ਬਹੁਤ ਵੱਡੀ ਢਾਹ ਲੱਗੀ ਇਹਨਾਂ ਦਿਨਾਂ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਪੰਜੇ ਤਖਤ ਪੰਜੇ ਤਖਤਾਂ ਦੇ ਜਥੇਦਾਰ ਸਿੰਘ ਸਹਿਬਾਨ ਇੱਕ ਥਾਂ ਤੇ ਬੈਠ ਕੇ ਇੱਕ ਸੁਰ ਹੋ ਕੇ ਪੰਥ ਲਈ ਫੈਸਲੇ ਲੈਂਦੇ ਔਰ ਪੰਥ ਨੂੰ ਫੈਸਲੇ ਸੁਣਾਉਂਦੇ ਸੀ ਇਹ ਪਹਿਲੀ ਵਾਰ ਹੋਇਆ ਕਿ ਤਖਤਾਂ ਦੇ ਵਿੱਚ ਅਸੀਂ ਆਪ ਟਕਰਾ ਪੈਦਾ ਕੀਤਾ ਫਿਰ ਇੱਥੇ ਬਸ ਨਹੀਂ ਸ਼੍ਰੋਮਣੀ ਕਮੇਟੀ ਨੇ ਇਸ ਤੋਂ ਅੱਗੇ ਚਾਰ ਕਦਮ ਜਾਂਦੇ ਆ ਆਪਣੇ ਤਖਤਾਂ ਦੇ ਜਿਹੜੇ ਪੰਜ ਪਿਆਰੇ ਅਮਰ ਸੰਚਾਰ ਦੀ ਸੇਵਾ ਨਿਭਾਉਂਦੇ ਆ ਉਹਨਾਂ ਦੀ ਡਿਊਟੀ ਹੈ ਤੇ ਉਹਨਾਂ ਤੋਂ ਆਪਣੇ ਵੱਲੋਂ ਐਲਾਨ ਜਾਰੀ ਕਰਾ ਦਿੱਤੇ ਸਖਸ਼ੀ ਪਟਨਾ ਸਾਹਿਬ ਦੇ ਉਲਟ ਕਿੱਡੀ ਹਾਸੋਈ ਨਹੀਂ ਗੱਲ ਹੈ ਕਿ ਤੁਸੀਂ ਅੱਜ ਇੱਥੋਂ ਟੱਕ ਕੇ ਇਹ ਐਲਾਨ ਕਰਾ ਰਹੇ ਹੋ ਜਿਸ ਦਿਨ ਸ੍ਰੀ ਅਕਾਲ ਤਖਤ ਸਭ ਦੇ ਪੰਥ ਪਿਆਰਿਆਂ ਨੇ ਕੋਈ ਤੁਹਾਡੇ ਖਿਲਾਫ ਐਲਾਨ ਕੀਤਾ ਸੀ ਉਸ ਦਿਨ ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ ਸੀ ਕਿ ਪੰਥ ਪਿਆਰਿਆਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ ਪੰਥ ਪਿਆਰੇ ਕੇਵਲ ਅਮਰ ਸੰਚਾਰ ਦੀ ਡਿਊਟੀ ਨਿਭਾ ਸਕਦੇ ਆ ਇਸ ਕਰਕੇ ਪੰਥ ਦੇ ਵਿੱਚ ਬਹੁਤ ਵੱਡਾ ਟਕਰਾਅ ਬਣਿਆ ਹੋਇਆ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਨਾ ਕਿ ਟਕਰਾਅ ਨੂੰ ਅੱਗੇ ਹੋਰ ਨਾ ਵਧਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਚੰਗੇ ਨਿਕਲਣ ਦੀ ਆਸ ਨਹੀਂ ਹੈ ਮੈਂ ਸੰਗਤਾਂ ਨੂੰ ਵੀ ਸਮੁੱਚੇ ਸੰਤ ਸਮਾਜ ਨੂੰ ਵੀ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸਿੱਖ ਫੈਡਰੇਸ਼ਨਾਂ ਨੂੰ ਅਪੀਲ ਕਰਦਾ ਕਿ ਉਸ ਦਿਨ 6 ਜੂਨ ਨੂੰ ਜਿਹੜੇ ਵਿਅਕਤੀ ਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ ਨਾ ਪੰਥ ਦੀ ਮਰਜ਼ਾ ਦਾ ਨਾਲ ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਪੰਥਕ ਮਰਜ਼ਾ ਦਾ ਦੇ ਨਾਲ ਜਥੇਦਾਰ ਦੀ ਚੋਣ ਹੀ ਨਹੀਂ ਹੋਈ ਨਾ ਉਹਨੂੰ ਮਰਜ਼ਾ ਦਾ ਅਨਸਾਰ ਉਸ ਦੀ ਕੋਈ ਤਾਜਪੋਸ਼ੀ ਕੀਤੀ ਗਈ ਹੈ ਉਹ ਧੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ ਜ਼ਬਰਦਸਤੀ ਉਸ ਨੂੰ ਲਾਇਆ ਗਿਆ ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖਸਾਲ ਤੋਂ ਸਭ ਤੋਂ ਛੇ ਦਿਨوں ਨੂੰ ਸੰਦੇਸ਼ ਦੇਵੇਗਾ ਉਸ ਦਾ ਬਹੁਤ ਵੱਡਾ ਟਕਰਾ ਹੋਣ ਦੇ ਅਸਾਰ ਹੈ ਔਰ ਅਸੀਂ ਇਹ ਹਰਗिज ਨਹੀਂ ਹੋਣ ਦੇਵਾਂਗੇ ਦੇਵਾਂਗੇ ਔਰ ਪੰਜਾਬ ਸਰਕਾਰ ਨੂੰ ਵੀ ਮੈਂ ਗੱਲ ਕਹਿਣੀ ਚਾਹੁੰਨਾ ਕਿ ਉਸ ਵਕਤ ਜੇ ਇਹੋ ਦਾ ਕੋਈ ਟਕਰਾਅ ਉੱਥੇ ਬਣਦਾ ਤਾਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਕਿ ਜੇਕਰ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਗੱਲ ਦੱਸ ਰਹੇ ਹਾਂ ਕਿ ਉੱਥੇ ਟਕਰਾਅ ਹੋਣ ਦੇ ਅਸਾਰ ਬਣਦੇ ਜਾ ਰਹੇ ਆ ਇਹਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ ਅਗਰ ਨਹੀਂ ਤਾਂ ਫਿਰ ਇਹ ਜੇ ਟਕਰਾਅ ਹੋਇਆ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸਰ ਹੋਏਗੀ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਸਿਰ ਹੋਏਗੀ ਅਸੀਂ ਪਹਿਲਾਂ ਹੀ ਅਪੀਲ ਕਰ ਦਿੱਤੀ ਹੈ ਇਸ ਕਰਕੇ ਹਰਗੇ ਜੀ ਅਸੀਂ ਇਹ ਗੱਲ ਹੋਣ ਨਹੀਂ ਦੇਵਾਂਗੇ ਕਿ ਕੁਲਦੀਪ ਸਿੰਘ ਗੜਗਾ ਜੁੱਟ ਕੇ ਸੰਦੇਸ਼ ਦੇਣ ਦੀ ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਹੀਦਾਂ ਦਾ ਭੋਗ ਪਿਆ ਸੀ ਉੱਥੇ ਜਿਸ ਵਕਤ ਗੜਗਾ ਜੀ ਸਰੂਪਾਉ ਦੇਣ ਲੱਗਾ ਜਥੇਬੰਦੀਆਂ ਨੇ ਰੋਕ ਦਿੱਤਾ ਸੀ ਉਹ ਕਹਿਣ ਲੱਗੇ ਤੂੰ ਸਰਪ੍ਰਾਨ ਤੇ ਜਥੇਦਾਰ ਨਹੀਂ ਤੇਰੇ ਹੱਥੋਂ ਅਸੀਂ ਸਰੂਪਾਉ ਨਹੀਂ ਦੇਣ ਦੇਣੇ ਸ਼ਹੀਦ ਪਰਿਵਾਰਾਂ ਨੂੰ ਇਹ ਪਹਿਲਾਂ ਵੀ ਅਕਾਲ ਤੱਕ ਸਭ ਤੇ ਰੋਕ ਦਿੱਤਾ ਗਿਆ ਸੀ ਇਸ ਲਈ 6 ਜੂਨ ਨੂੰ ਗਿਆਨੀ ਕਲਦੀਪ ਸਿੰਘ ਗੜਗਾ ਚ ਸੰਦੇਸ਼ ਦੇਣ ਦੀ ਖੇਚਲਾ ਨਾ ਕਰੇ ਅਗਰ ਸ਼੍ਰੋਮਣੀ ਕਮੇਟੀ ਫੇਰ ਵੀ ਨਹੀਂ ਹਟਦੀ ਵਿਜੇਤਾ ਤਾਂ ਜੇ ਕੋਈ ਉੱਥੇ ਟਕਰਾਅ ਹੋਏਗਾ ਕਿਸੇ ਵੀ ਤਰ੍ਹਾਂ ਦਾ ਤਾਂ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੋਏਗੀ ਔਰ ਪੰਜਾਬ ਸਰਕਾਰ ਦੀ ਹੋਏ ਬਾਬਾ ਜੀ ਹਰ ਸਾਲ ਜਿਹੜਾ 6 ਜੂਨ ਦੇ ਉੱਪਰ ਜਿਹੜਾ ਸ਼੍ਰੀ ਗੁਰੂ ਦਾ ਸਭ ਦੇ ਜਸਕਾਰ ਦੇ ਵੱਲੋਂ ਸੰਦੇਸ਼ ਦਿੱਤਾ ਜਾਣਾ ਹੁੰਦਾ ਜੀ ਔਰ ਅਗਰ ਜੇ ਗਿਆਨੀ ਪ੍ਰਦੀਪ ਸਿੰਘ ਗੜਕਾਚ ਨਹੀਂ ਦਿੱਤੇ ਤਾਂ ਤੁਹਾਡੀ ਕੀ ਸਲਾਹ ਹੈ ਕਿ ਵੀ ਇਹਨਾਂ ਦੀ ਜਗ੍ਹਾ ਤੇ ਹੋਰ ਸੰਦੇਸ਼ ਕੌਣ ਜਾਰੀ ਕਰ ਸਕਦਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਨੌ ਸਿੰਘ ਸਹਿਬਾਨ ਉਹਨਾਂ ਚੋਂ ਕੋਈ ਵੀ ਇੱਥੇ ਨੁਮਾਇੰਦਗੀ ਕਰ ਸਕਦਾ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਹੈੱਡ ਗ੍ਰੰਥੀ ਹੈ ਉਹ ਵੀ ਸੰਦੇਸ਼ ਦੇ ਸਕਦੇ ਆ ਬੜੇ ਰਾਹ ਇਸ ਕਰਕੇ ਹੈੱਡ ਗ੍ਰੰਥੀ ਜਾਂ ਸਿੰਘ ਸਹਿਬਾਨਾਂ ਦੇ ਰੁਤਬੇ ਵੀ ਬਹੁਤ ਸਤਿਕਾਰਯੋਗ ਹੈ ਉਹ ਉੱਥੇ ਸੰਦੇਸ਼ ਦੇਣ ਕੌਮ ਨੂੰ ਕੋਈ ਟਕਰਾਅ ਨਹੀਂ ਜefeदार ਸਰਪ੍ਰਵਾਣ ਤੰਨੀ ਉਹਦਾ ਸੰਦੇਸ਼ ਕੌਮ ਕਦੇ ਨਹੀਂ ਮੰਨ ਸਕਦੀ ਨਾ ਮੰਨਿਆ ਜਾਏਗਾ। ਪਰ ਐਸਡੀਪੀਸੀ ਕਹਦੀ ਹੈ ਕਿ Jefeदार ਲਾਉਣ ਦਾ ਅਧਿਕਾਰ ਸਾਨੂੰ ਸਾਡੇ ਕੋਈ ਇਹ ਦੇਖੋ ਐਸਡੀਪੀਸੀ ਨੂੰ ਇਹ ਅਧਿਕਾਰ ਨਹੀਂ ਹੈ ਕਿ ਰਾਤ ਨੂੰ 2:30 ਵਜੇ ਉੱਠ ਕੇ Jefeदार ਲਾਵੇ। ਐਸਡੀਪੀਸੀ ਮਰਜ਼ਾਦਾ ਦੀ ਕੋਰਾਂ ਲੰਘਣਾ ਐਸਡੀਪੀਸੀ ਨੇ ਕੀਤੀ ਹੈ। ਇੱਕ ਅੱਜ ਤੱਕ ਤੁਸੀਂ ਜਦੋਂ ਦਾ ਸ਼੍ਰੋਮਣੀ ਕਮੇਟੀ ਬਣੀ ਹੈ ਦੱਸੋ ਇੱਕ ਵੀ ਐਗਜ਼ੈਂਪਲ ਹੈ ਕਿ ਇਸ ਤਰ੍ਹਾਂ ਦੇ Jefeदार ਦੀ ਨੁਕਤੀ ਕੀਤੀ ਹੋਵੇ। ਇਹ ਸ਼੍ਰੋਮਣੀ ਕਮੇਟੀ ਨੇ ਸ਼ਰੇਆਮ ਧੱਕਾ ਕੀਤਾ ਔਰ ਜਾਣ ਬੁੱਝ ਕੇ ਕੀਤਾ ਪਤਾ ਹੋਣ ਦੇ ਬਾਵਜੂਦ ਵੀ ਇਹ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਲੱਗਣ ਦਾ ਵਿਧੀ ਵਿਧਾਨ ਹੈ ਕਿ ਜਦੋਂ ਜਥੇਦਾਰ ਲਾਇਆ ਜਾਂਦੇ ਆ ਉਹਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਸਿੰਘ ਸਹਿਬਾਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਔਰ ਉਹਦੇ ਲਈ ਬਕਾਇਦਾ ਇੱਕ ਡੇਟ ਰੱਖੀ ਜਾਂਦੀ ਹੈ ਕਿ ਫਲਾਣੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਦੂਦੇ ਤਖਤ ਸਾਹਿਬ ਦੇ ਜਥੇਦਾਰਾਂ ਦੀ ਟੂਨ ਹੋਏਗੀ ਉਹਨਾਂ ਦੀ ਸਾਹਿਦ ਪੁਸ਼ੀ ਹੋਏਗੀ ਸਾਰੀਆਂ ਸੰਪਰਦਾਵਾਂ ਦਮਦਮੀ ਤਖਸਾਲ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾਂ ਸਮੁਤਿਆਂ ਜਥੇਬੰਦੀਆਂ ਉੱਤੇ ਦਸਤਾਰਾਂ ਲੈ ਕੇ ਸਿਰੋਪਾ ਲੈ ਕੇ ਇਹਨੂੰ ਮਾਨਤਾ ਦਿੰਦੀਆਂ ਇਹ ਤਾਂ ਕੁਝ ਹੋਇਆ ਹੀ ਨਹੀਂ ਉਹ ਕਹਿੰਦੇ ਮੀਟਿੰਗਾਂ ਵੀ ਕਰ ਲਏ ਨੇ ਪੰਜ ਸਿੰਘ ਸੰਵਾਲਾ ਦੀ ਮੀਟਿੰਗ ਵੀ ਕਰ ਚੁੱਕੇ ਨੇ ਉਹਦੇ ਫੈਸਲੇ ਵੀ ਲੈ ਚੁੱਕੇ ਨੇ ਉਹ ਜਿਹੜਾ ਬੰਦਾ ਅਜੇ ਤੱਕ ਕੌਮ ਦੇ ਵਿੱਚ ਜਥੇਦਾਰ ਨਹੀਂ ਮੰਨਿਆ ਗਿਆ ਉਹ ਭਾਵੇਂ 100 ਮੀਟਿੰਗ ਕਰੇ ਉਹਦੇ ਉਹਦੇ ਫੈਸਲਿਆਂ ਨੂੰ ਕੌਮ ਨਹੀਂ ਮੰਨਦੀ ਪਰ ਜੀ ਪਹਿਲੇ ਜਿਹੜੇ ਜੱਜਦਾਰ ਸਹਿਬਾਨ ਹੈਗੇ ਉਹਨਾਂ ਦੇ ਹੱਕ ਦੇ ਵਿੱਚ ਤੁਸੀਂ ਬੋਲਦੇ ਰਹੇ ਤੇ ਹੁਣ ਜਿਹੜਾ 6 ਜੂਨ ਦਾ ਪ੍ਰੋਗਰਾਮ ਉਹਨਾਂ ਨੂੰ ਕੋਈ ਸੱਦਾ ਪੱਤਰ ਵੀ ਹੈਗੇ। ਮੈਂ ਜਿਹੜੇ ਸਿੰਘ ਸਹਿਬਾਨ ਹੈਗੇ ਉਹਨਾਂ ਨੂੰ ਅਸੀਂ ਟਿੱਠੀਆਂ ਭੇਜੀਆਂ ਹੋਈਆਂ 6 ਜੂਨ ਦੇ ਸਿੰਘ ਇਹਨਾਂ ਸਮਾਗਮਾਂ 'ਚ ਸਿੰਘ ਸਵ ਗਿਆਨ ਨਿਰਭੀਰ ਸਿੰਘ ਜੀ ਸੁਲਤਾਨ ਸਿੰਘ ਜੀ ਦੁੱਦੇ ਸਿੰਘ ਸਹਿਬਾਨਾਂ ਨੂੰ ਸਾਰਿਆਂ ਨੂੰ ਅਸੀਂ ਸੱਦੇ ਪੱਤਰ ਭੇਜਦੇ ਹੋਏ ਆਂ ਸੀਦੀ ਸਮਾਗਮਾਂ ਦੇ ਵਿੱਚ ਆਉਣ ਲਈ। ਅਗਲੇ ਪ੍ਰੋਗਰਾਮ ਤੁਹਾਡੇ ਬਾਦਲਪਿੰਡ ਨੂੰ ਸੀਗੇ। ਉਹ ਉਹ ਰਹਿਣਗੇ ਉਸੇ ਦੇ ਉੱਤੇ ਜਿਹੜਾ ਸਾਡਾ ਪ੍ਰੋਗਰਾਮ ਦੇਖੋ 11 ਜੂਨ ਦਾ ਬਾਦਲਪਿੰਡ ਸੁਖਬੀਰ ਸਰਦਾਰ ਸੁਖਬੀਰ ਸਿੰਘ ਬਾਦਲ ਉਹ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦੋਨੋਂ ਸੰਸਥਾ ਬਰਾਬਰ ਚੱਲ ਗਈਆਂ ਇਸ ਕਰਕੇ ਉਹਦੀ ਜ਼ਿੰਮੇਵਾਰੀ ਬਣਦੀ ਹੈ ਉਹ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਇਸ ਕਰਕੇ ਜਿਹੜਾ ਸਾਡਾ 11 ਦਾ ਪ੍ਰੋਗਰਾਮ ਹੈ ਉਹ ਅਸੀਂ ਪੱਕਾ ਰੱਖਿਆ ਹੋਇਆ ਅਸੀਂ ਬਾਦਲਪਿੰਡ ਧਰਨਾ ਦੇਣ ਜਾਵਾਂਗੇ ਉਸ ਦਿਨ 6 ਜੂਨ ਵਾਲੇ ਦਿਨ ਵਿਰੋਧ ਕਿਸ ਤਰੀਕੇ ਨਾਲ ਹੋਏਗਾ ਰੋਕਿਆ ਜਾਏਗਾ ਉਹਨਾਂ ਨੂੰ ਦੇਖਾ ਤੁਹਾਨੂੰ ਰੋਗ ਲਿਤਾ ਜਾਂਦਾ ਤੇ ਫਿਰ ਕੀ ਸਵਿਚ ਅਸੀਂ ਗਿਆਨੀ ਕੁਲਦੀਪ ਸਿੰਘ ਨੂੰ ਹਰ ਹਿੱਲੇ ਸੰਦੇਸ਼ ਦੇਣ ਤੋਂ ਰੋਕਾਂਗੇ ਤੁਸੀਂ 6 ਜੂਨ ਨੂੰ ਖੁਦ ਸ਼ਾਮਲ ਹੋਗੇ ਅਸੀਂ ਸਾਰੇ ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ ਮੈਨੂੰ ਜਾਣਾ ਪਿਆ ਮੈਂ ਵੀ ਜਾਊਂਗਾ ਅਸੀਂ ਸਾਰਾ ਪ੍ਰਬੰਧ ਇਸ ਦਾ ਕਰਾਂਗੇ ਕਿ ਅਸੀਂ ਗਿਆਨੀ ਕੁਲਦੀਪ ਸਿੰਘ ਗੜਗਾਜ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ ਖਾਸ ਕਰਕੇ ਜਿਹਦੇ ਜਹੇਦਾਰ ਗੜਗਾਜਾ ਬੁਲਾਏ ਗਏ ਨੇ ਉਹਦਾ ਮਾਫੀ ਦਾ ਸਿਲਸਿਲਾ ਬੱਧਾ ਜਾ ਰਿਹਾ ਜੀ ਸਿੰਘ ਢੱਡੀਆਂ ਨੇ ਇਹਨੂੰ ਮਾਫੀ ਦਿੱਤੀ ਮੈਂ ਇੱਕ ਕਮੇਂਟੀ ਕਰਦਾ ਸ੍ਰੀ ਅਕਾਲ ਤਖਸਾਲ ਤੋਂ ਕਿਸੇ ਨੂੰ ਮੁਆਫ ਕਰਨਾ ਇਹ ਗੁਰੂ ਸਾਹਿਬ ਦੇ ਸਮੇਂ ਤੋਂ ਪਰੰਪਰਾ ਚੱਲੀ ਆਈ ਹੈ ਪਰ ਉਹਦਾ ਇੱਕ ਵਿਧੀ ਵਿਧਾਨ ਆ ਉਹਦੀ ਮਰਜ਼ਾਦਾ ਉਹਦੀ ਮਰਜ਼ਾਦਾ ਦੀ ਤਾਂ ਪਾਲਣਾ ਹੀ ਨਹੀਂ ਕੀਤੀ ਗਈ ਪਹਿਲੀ ਗੱਲ ਸ ਹੈ ਜੀ ਮੈਂ ਇੱਥੇ ਸਵਾਲ ਉਠਾ ਰਿਹਾ ਕਿ ਉਹ ਜਥੇਦਾਰ ਸਰਪ੍ਰਾਨ ਨਹੀਂ ਜਿਹੜਾ ਜਥੇਦਾਰ ਪ੍ਰਵਾਨ ਨਹੀਂ ਉਹ ਕਿਸੇ ਨੂੰ ਮਾਫੀ ਦੇ ਕੇ ਨਾ ਕਿ ਸੇ ਨੂੰ ਸਨਮਾਨ ਦੇਣ ਦਾ ਉਹਦਾ ਅਧਿਕਾਰ ਹੀ ਨਹੀਂ ਉਹਦੇ ਕੋਲ ਹੱਕ ਹੀ ਨਹੀਂ ਇਹ ਜੀ ਜਿੱਥੇ ਗੜਗੜੀ ਲਿੱਤੀ ਹੋਈ ਹੈ 2 ਦਸੰਬਰ ਦੇ ਫੈਸਲੇ ਨੂੰ ਰੱਦ ਕਰਨ ਦੇ ਲਈ ਕਿਤੇ ਨਾ ਕਿਤੇ ਮੰਨੇ ਜਾਂਦਾ ਦੇਖੋ ਜੀ ਇਸ ਗੱਲ ਦਾ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਮੈਨੂੰ ਵੀ ਪਤਾ ਜਿਨ੍ਹਾਂ ਕੰਮਾਂ ਲਈ ਇਹ ਸਾਰਾ ਕੁਝ ਰਾਤ ਦੇ ਹਨੇਰਿਆਂ ਵਿੱਚ ਕੀਤਾ ਗਿਆ ਉਹ ਇਸੇ ਕੰਮ ਲਈ ਕੀਤਾ ਗਿਆ ਕਿ ਜੋ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਤਖਸਾਂ ਦੀਆਂ ਪਰੰਪਰਾਵਾਂ ਆ ਉਹਨਾਂ ਨੂੰ ਛਿੱਕੇ ਟੰਗ ਦਿੱਤਾ ਗਿਆ ਇਸ ਕਰਕੇ ਇਹ ਐਡਾ ਵੱਡਾ ਦੁਖਾਂਤ ਕੌਮ ਦੇ ਵਿੱਚ ਖੜਾ ਕਰ ਦਿੱਤਾਗਾ ਸ਼੍ਰੋਮਣੀ ਕਮੇਟੀ ਦਾ ਕੰਮ ਕੀ ਹੈ ਜੀ ਤੁਸੀਂ ਅੱਜ ਤੱਕ ਮੈਂ ਸ਼੍ਰੋਮਣੀ ਕਮੇਟੀ ਦੇ ਸਭ ਤੋਂ ਵੱਧ ਸਤਿਕਾਰ ਚ ਬੋਲਦਾ ਰਿਹਾ ਅੱਗੇ ਵੀ ਮੈਂ ਸਤਿਕਾਰ ਚ ਹੀ ਹਾਂ ਗੁਰੂਤਾ ਮੰਦੀ ਸਾਡੀ ਸੰਸਥਾ ਲੇਕਿਨ ਸ਼੍ਰੋਮਣੀ ਕਮੇਟੀ ਟਕਰਾਅ ਵਾਲੇ ਪਾਸੇ ਸਿੱਖਾਂ ਨੂੰ ਤੋੜ ਰਹੀ ਆ ਦੁੱਖ ਵਾਲੀ ਏ ਇਸ ਗੱਲ ਦੁੱਖ ਕੇ ਇਸ ਗੱਲ ਦਾ ਸ਼੍ਰੋਮਣੀ ਕਮੇਟੀ ਨੇ ਤਾਂ ਸਾਰੀਆਂ ਦਥੇਬੰਦੀਆਂ ਨੂੰ ਸਾਰੇ ਸਿੱਖ ਪੰਥ ਨੂੰ ਇੱਕ ਥਾਂ ਤੇ ਇਕੱਠਾ ਕਰਨਾ ਸਾਰਿਆਂ ਨੂੰ ਇੱਕਜੁੱਟ ਕਰਨਾ ਸਾਰਿਆਂ ਨਾਲ ਬੈਠ ਕੇ ਗੁਰਮਤਾ ਕਰਨਾ ਸਾਰਿਆਂ ਦੇ ਇਤਰਾਜ਼ ਸੁਣਨੇ ਸਾਰਿਆਂ ਦੀ ਤਸੱਲੀ ਕਰਾਉਣੀ ਔਰ ਸ਼੍ਰੋਮਣੀ ਕਮੇਟੀ ਉਲਟੇ ਪਾਸੇ ਤੁਰੀ ਹੋਈ ਹੈ ਸ਼੍ਰੋਮਣੀ ਕਮੇਟੀ ਕੌਮ ਦੇ ਵਿੱਚ ਟਕਰਾਅ ਵਾਲੇ ਰਾਹ ਤੇ ਤੋਰੀ ਹੋਈ ਹੈ ਇਹਨਾਂ ਨੂੰ ਪਬਲੀ ਮੈਟਰ ਸਾਹਿਬ ਜਿਹੜਾ 6 ਜੂਨ ਵਾਲਾ ਦਿਹਾੜਾ ਮਰਿਆ ਜਾਣਾ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਐਡਵੋਕੇਟ ਕਾਮੀ ਸਾਹਿਬ ਨੇ ਪ੍ਰਧਾਨ ਸਾਹਿਬ ਨੇ ਇੱਥੇ ਪਹੁੰਚਦੇ ਹੁੰਦੇ ਨੇ ਤੇ ਇਸ ਵਾਰ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਨਮਾਇਦੇ ਹਾਜ਼ਰੀ ਭਰਨਗੇ ਇਹ ਸ਼ਹੀਦੀ ਸਮਾਗਮ ਜਿਹੜਾ ਹਗਾਣਾ ਜੀ ਸਮੁੱਚੇ ਪੰਥ ਵੱਲੋਂ ਇੱਥੇ ਕੀਤਾ ਜਾਂਦਾ ਸੱਦਾ ਪੱਤਰ ਸਾਰਿਆਂ ਨੂੰ ਦਿੱਤਾ ਹੋਇਆ ਇਸ ਕਰਕੇ ਜਿਹੜੀਆਂ ਵੀ ਸਤਕਾਰਤ ਸਖਸ਼ੀਅਤਾਂ ਸੰਤ ਮਹਾਪੁਰ ਸਿੰਘ ਸਹਿਬਾਨ ਆਉਣਗੇ ਉਹਨਾਂ ਦਾ ਸਾਰਿਆਂ ਦਾ ਪੂਰਾ ਸਨਮਾਨ ਕੀਤਾ ਜਾਏਗਾ ਬਬੀ ਇੱਥੋਂ ਦਾ ਸਾਰਾ 6 ਜੂਨ ਦਾ ਪ੍ਰੋਗਰਾਮ ਵੀ ਦੱਸੋ ਇੱਥੇ ਕਿਤੇ ਇੱਥੇ 6 ਜੂਨ ਨੂੰ ਦੀ ਸਵੇਰ 9 ਕਿਉਂਕਿ ਸ੍ਰੀ ਕਾਲ ਤੱਕ ਸਭ 8 ਵਜੇ ਖੰਪਰ ਸਾਹਿਬ ਦੇ ਭੋਗ ਪੈਂਦੇ ਆ ਅਸੀਂ ਇੱਥੇ ਸਵੇਰ 9:30 ਵਜੇ ਸਮਾਪਤੀ ਕਰਦੇ ਆ 10 ਵਜੇ ਮੇਨ ਖਾਲਸਾ ਦੀਵਾਨ ਦੇ ਅੰਦਰ ਕੀਰਤਨ ਆਰੰਭ ਹੋ ਜਾਏਗਾ 10 ਵਜੇ ਤੋਂ ਬਾਅਦ ਲਗਭਗ ਸ਼ਾਮ ਦੇ 4:00 ਵਜੇ ਤੱਕ ਸ਼ਹੀਦੀ ਸਮਾਗਮ ਲਗਾਤਾਰ ਜਾਰੀ ਰਹੇਗਾ ਜਿਹਦੇ ਵਿੱਚ ਗੁਰੂ ਸਿੱਖ ਪੰਥ ਦੇ ਪ੍ਰਸਿੱਧ ਰਾਗੀ ਜਥੇ ਢਾਡੀ ਜਥੇ ਕਥਾਵਾਚਕ ਸੰਤ ਮਹਾਂਪੁਰੋ ਸਿੰਘ ਸਹਿਬਾਨ ਉਹ ਆਕਰ ਕੇ ਕੌਮ ਨੂੰ ਇੱਥੇ ਸੰਦੇਸ਼ ਦੇਣਗੇ ਔਰ ਗੁਰਮਤਿ ਦੀਆਂ ਵਿਚਾਰਾ ਸੰਗਤ ਨੂੰ ਸਰਵਣ ਕਰਵਾਉਣਗੇ ਤੁਹਾਡੀ 6 ਜੂਨ ਦੇ ਸਮਾਗਮ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਵੀ ਮੈਂ ਪਹਿਲਾਂ ਵੀ ਸਵਾਲ ਕੀਤਾ ਕਿ ਤੁਸੀਂ ਉਸ ਸਮਾਗਮ 'ਤੇ ਸ਼ਾਮਲ ਹੋਣ ਜਾ ਰਹੇ ਹੋ ਕਿ ਨਹੀਂ ਜੇ ਕੁਲਦੀਪ ਸਿੰਘ ਗੜਕਾਟ ਜੀ ਬੋਲੇਗਾ ਉਹਨੂੰ ਨਹੀਂ ਰੋਕਦੇ ਮੈਂ ਸੰਗਤਾਂ ਦਾ ਵੱਡਾ ਕਾਫਲਾ ਲੈ ਕੇ ਖੁਦ ਜਾਊਂਗਾ ਜੀ ਇੱਕ ਜਿਹੜਾ ਸਿੰਘ ਆਪਣਾ ਪਿਛਲੇ ਦਿਨਾਂ ਦੇ ਵਿੱਚ ਰਣਜੀਤ ਸਿੰਘ ਢੱਗਰੀਆਂ ਵਾਲੇ ਨੂੰ ਲੈ ਕੇ ਫਸਦਾ ਹੋਇਆ ਉਹਨੂੰ ਤੁਸੀਂ ਕਿਦਾਂ ਦੇਖਦੇ ਕਿ ਉਹਨਾਂ ਨੇ ਤੇ ਵੀ ਕਹਿ ਦਿੱਤਾ ਕਿ ਮੈਂ ਤੇ ਮਾਫੀ ਮੰਗਰ ਆ ਗਿਆ ਤੁਹਾਡਾ ਨਾਮ ਲੈ ਨਹੀਂ ਮੈਂ ਮੈਂ ਸਿੱਧੀ ਗੱਲ ਕਹਤੀ ਜੀ ਕਿ ਉਹ ਜਥੇਦਾਰ ਨੂੰ ਹੱਕ ਹੀ ਨਹੀਂ ਹੈ ਜਿਹੜਾ ਕੌਮ ਚ ਪ੍ਰਵਾਨ ਨਹੀਂ ਉਹ ਕਿਸੇ ਨੂੰ ਮਾਫ ਕਰੇ ਕਿਸੇ ਨੂੰ ਸਨਮਾਨ ਕਰੇ ਉਹਦਾ ਅਧਿਕਾਰ ਖੇਤਰੀ ਨਹੀਂ ਹੈ ਜਿਹੜਾ ਜਥੇਦਾਰ ਸਰ ਸਰ ਪ੍ਰਮਾਨਿਤ ਹੋਊਗਾ ਉਹ ਜਿਹੜਾ ਮਰਜ਼ੀ ਫੈਸਲਾ ਲਵੇ ਔਰ ਉਹਦਾ ਫੈਸਲਾ ਕੌਮ ਪ੍ਰਮਾਨ ਕਰਨ ਦੇ ਜ਼ਰੀਏ ਤੱਕ ਬਿਆਨ ਦਿੱਤਾ ਉਹਦੀ ਗੱਲ ਕਰਦੇ ਜਿਹੜਾ ਤੇ ਉਹਨਾਂ ਨੇ ਉਸ ਦਿਨ ਬਿਆਨ ਦਿੱਤਾ ਕਿ ਮੈਂ ਮਾਫੀ ਮੰਗ ਲਈ ਵੜਾ ਨਾਲ ਆ ਕੇ ਕਿਹਾ ਉਹ ਮੇਰੀ ਇੱਕ ਬੇਨਤੀ ਮੇਰੀ ਬੇਨਤੀ ਇਹ ਹੈ ਕਿ ਜਦੋਂ ਪਹਿਲੀ ਗੱਲ ਤਾਂ ਇਹ ਹੈ ਮੈਂ ਉਸ ਮਸਲੇ ਦਾ ਖੁਦ ਹੀ ਵਿਰੋਧ ਕਰ ਰਿਹਾ ਕਿ ਜਥੇਦਾਰ ਨੂੰ ਕੋਈ ਹੱਕ ਨਹੀਂ ਹੈ ਦੂਜੀ ਗੱਲ ਮੈਂ ਹਮੇਸ਼ਾ ਮਰਜ਼ਾਦਾ ਦੇ ਉੱਤੇ ਸਿੱਖ ਪਰੰਪਰਾਵਾਂ ਦੇ ਉੱਤੇ ਹਮੇਸ਼ਾ ਆਵਾਜ਼ ਉਠਾਈ ਹੈ ਇਸ ਕਰਕੇ ਮੈਂ ਕੋਈ ਗੁਨਾਹ ਨਹੀਂ ਕੀਤਾ ਹੋਇਆ ਜੇ ਮੈਨੂੰ ਕੋਈ ਬੰਦਾ ਕਹੇ ਆ ਕੇ ਵੀ ਤੂੰ ਇੱਥੇ ਕਾਲ ਤੱਕ ਸਭ ਤੇ ਆ ਫਲਾਣਾ ਕਰ ਅਸੀਂ ਤਾਂ ਸਿੱਖ ਪਰੰਪਰਾਵਾਂ ਦੇ ਧਾਰਮਿਕ ਮਰਯਾਦਾ ਦੇ ਸਿੱਖ ਸਿਧਾਂਤਾਂ ਦਾ ਪਹਿਰਾ ਦੇਣ ਵਾਲੇ ਹੋਕਾ ਦੇਣ ਵਾਲੇ ਗੁਰੂ ਘਰ ਦੇ ਨਿਮਾਣੇ ਸੇਵਕ ਹੈ ਇਸ ਕਰਕੇ ਸਾਨੂੰ ਉਹਦੇ ਬਰਾਬਰ ਜਾਂ ਉਹ ਬੰਦੇ ਕੋਈ ਕਹਿਣ ਅਸੀਂ ਉਹਦੇ ਬਰਾਬਰ ਸਾਨੂੰ ਨਹੀਂ ਖੜਾ ਕੀਤਾ ਜਾ ਸਕਦਾ ਉਨੀ ਵੀ ਕੋਈ ਹੋਰ ਗੱਲ ਕਹੀ ਗਈ ਕਿ ਸਾਰੀਆਂ ਟਕਸਾਲਾਂ ਵੀ ਇੱਕ ਦੂਤ ਹੋ ਕੇ ਪੰਥ ਦੇ ਵਿੱਚ ਜਿਸ ਤਰ੍ਹਾਂ ਧਰਮ ਪਰिवर्तन ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨੂੰ ਰੋਕਣ ਦੇ ਲਈ ਇਕੱਠੇ ਹੋ ਕੇ ਕੰਮ ਕਰਨਾ ਨਹੀਂ ਅਸੀਂ ਤਾਂ ਬੜੇ ਚਿਰ ਤੋਂ ਕਰ ਰਹੇ ਆ ਇਹ ਅੱਜ ਤੋਂ ਥੋੜਾ ਹੋ ਰਿਹਾ ਦਮਦਮੇ ਟਕਸਾਲ ਤਾਂ ਦਹਾਕਿਆਂ ਤੋਂ ਲੱਗੀ ਹੋਈ ਹੈ ਔਰ ਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ ਔਰ ਅੱਜ ਵੀ ਹੋ ਰਹੀ ਹੈ ਗੁਰਮਤਿ ਦੇ ਪ੍ਰਚਾਰ ਦੀਆਂ ਅਮਰ ਸੰਚਾਰ ਦੇ ਪ੍ਰਵਾਹ ਤੇ ਲੜੀਆਂ ਚੱਲ ਰਹੀਆਂ ਇੱਕਠੇ ਚ ਤਾਂ ਹੀ ਹੋਣਗੇ ਨਾ ਜੇ ਸ਼੍ਰੋਮਣੀ ਕਮੇਟੀ ਕਿਸੇ ਨੂੰ ਇਕੱਠੇ ਕਰਨ ਦਾ ਯਤਨ ਕਰੂਗੀ ਸ਼੍ਰੋਮਣੀ ਕਮੇਟੀ ਨੇ ਤਾਂ ਸਾਰਾ ਖਲਾਰਾ ਪਾਤਾ ਸਾਰੇ ਪੰਥ ਦੇ ਵਿੱਚ ਇਹ ਬਹੁਤ ਵੱਡੀ ਦੁਬਧਾ ਪੈਦਾ ਕਰਤੀ ਹੈ ਤਾਂ ਭਾਈ ਦਮਦਮੀ ਟਕਸਾਲ ਦਾ ਐਸਜੀਪੀਸੀ ਦੇ ਨਾਲ ਜਦੋਂ ਵਖਰੀਮਾਂ ਵੱਧ ਆਤੀਆਂ ਉਹਦੇ ਬਾਅਦ ਢੱਡਰੀਆਂ ਵਾਲਿਆਂ ਨੂੰ ਮਾਫੀ ਦੇਣ ਦੀ ਗੱਲ ਸਾਹਮਣੇ ਆਉਂਦੀ ਹੈ ਇਹ ਸਮਝ ਸਕਦੇ ਆਂ ਕਿ ਇਸੇ ਵਖਰੀਮੇ ਦਾ ਕਾਰਨ ਸਾਡਾ ਕੋਈ ਸ਼੍ਰੋਮਣੀ ਕਮੇਟੀ ਨਾਲ ਵਖਰੀਮਾ ਨਹੀਂ ਨਾ ਸਾਡਾ ਕੋਈ ਟਕਰਾਅ ਸਾਡਾ ਹੈਗਾ ਮਰਜ਼ਾਦਾ ਦੀ ਉਲੰਘਣਾ ਦੀ ਗੱਲ ਵੀ ਮਰਜ਼ਾਦਾ ਦੀ ਉਲੰਘਣਾ ਹੋਈ ਤਖਤਾਂ ਦੇ ਤਖਤ ਸਹਿਬਾਨਾਂ ਦੀਆਂ ਪਦਵੀਆਂ ਦਾ ਅਪਮਾਨ ਹੋਇਆ ਤਖਤਾਂ ਦਾ ਅਪਮਾਨ ਹੋਇਆ ਤੇ ਇਧਰ ਸਾਹਿਬ ਕਹਿੰਦੇ ਨੇ ਕਿ ਇਹ ਮੈਂ ਭਰਾਵਾਂ ਮਾਰੂ ਜੰਗ ਨੂੰ ਰੋਕਣ ਵਾਸਤੇ ਇਹ ਕੰਮ ਕੀਤਾ ਜਿਹੜੇ ਜਥੇਦਾਰ ਕੁਜੀਤੀ ਗਰਗਜ ਕਹਿ ਰਹੇ ਨੇ ਕਿ ਅਸੀਂ ਭਰਾਵਾਂ ਮਾਰੂ ਜੰਗ ਨਾ ਹੋਵੇ ਇਸ ਕਰਕੇ ਸਵੇਰੇ ਸਮਾਗਮ ਕੀਤਾ ਕਿਉਂ ਮਤਲਬ ਜੇ ਜੇ ਨਾ ਕਰਦੇ ਤਾਂ ਉਹ ਜਾਦੇ ਬਿਹਤਰ ਨਹੀਂ ਸੀ ਜੇ ਨਾ ਕਰਦਾ ਇਹ ਨਾ ਇਹ ਕੰਮ ਕਰਦਾ ਘੇਰ ਦਾ ਅਦਰ ਬੇਤਰ ਨਹੀਂ ਸੀ ਹੁਣ ਉਹ ਭਰਾ ਮਾਰੂ ਦੀ ਗੱਲ ਕਰਦਾ ਹੁਣ ਤਾਂ ਭਰਾਵਾਂ ਵਿੱਚ ਬਹੁਤ ਵੱਡਾ ਟਕਰਾਅ ਹੋ ਗਿਆ ਸਾਰੀ ਕੌਮ ਦੇ ਵਿੱਚ ਹੀ ਬੜਾ ਵੱਡਾ ਟਕਰਾਅ ਪੈਦਾ ਹੋ ਗਿਆ ਟਕਰਾਅ ਤਾਂ ਉਹਨੇ ਹੀ ਪੈਦਾ ਕੀਤਾ ਨਾ ਜਾਂ ਸ਼ਰੂਮਣੀ ਕਮੇਟੀ ਨੇ ਕੀਤਾ ਮੈਂ ਕਹਿੰਦਾ ਤੁਹਾਨੂੰ ਲੱਗਦਾ ਕਿ ਜਤੇਰਾ ਦੇ ਨਿਯੁਕਤੀ ਨੂੰ ਲੈ ਕੇ ਕਾਫੀ ਲੜਾਈ ਟੀਕੀ ਜਾ ਰਹੀ ਹੈ ਇਹ ਰਾਜਨੀਤੀ ਦੀ ਦੇਣੀ ਹੈ ਸਾਰੀ ਜੋ ਕੁਛ ਹੋ ਰਿਹਾ ਇਹ ਰਾਜਨੀਤੀ ਦੇ ਕਾਰਨ ਹੀ ਕੌਮਾਂ ਵਿਚ ਕਿਰੂ-ਕਿਰੂ ਹੋਈ ਪਈ ਹੈ ਐ ਜੀਪੀਸੀ ਮਦਾਨਗੀ ਵੀ ਜਿੱਥੇ ਤਾਂ ਨਾ ਕਾਫੀ ਦੂਰੀਆਂ ਦੇਖੀ ਜਾ ਰਹੀ ਹੈ ਤੁਹਾਨੂੰ ਲੱਗਦਾ ਕਿ ਐ ਜੀਪੀਸੀ ਵੀ ਇਕਾਤਰ ਕੇ ਫੈਸਲਾ ਲੈ ਕੇ ਦੋ ਘਾਟੇ ਦੂਰੀਆਂ ਦਾਰੀਆਂ ਕੋਈ ਨਹੀਂ ਹੈਗੀਆਂ ਦੂਰੀਆਂ ਤਾਂ ਤਾਂ ਮੰਨਿਏ ਨਾ ਜੇ ਸਾਰਿਆਂ ਨੂੰ ਇੱਕ ਜੁਟ ਕਰਕੇ ਕੋਈ ਫੈਸਲਾ ਲੈਂਦੇ ਸਮਝ ਗਏ ਨਾ ਗੱਲ ਜਦੋਂ ਸਾਰਿਆਂ ਨੂੰ ਇਕਜੁੱਟ ਨਹੀਂ ਕੀਤਾ ਇੱਕ ਥਾਂ ਤੇ ਬਿਠਾਇਆ ਨਹੀਂ ਇਸ ਗੱਲ ਨੂੰ ਅਸੀਂ ਕਿਦਾਂ ਪ੍ਰਵਾਨ ਕਰ ਲਈਏ ਨਹੀਂ ਮੰਨਦੇ ਅਸੀਂ ਅੱਛਾ ਪਿੱਛੇ ਬੀਤੇ ਦਿਨੀ ਭਾਈ ਰਾਜੂਆਂ ਨਾਲ ਜੀ ਨੂੰ ਜ਼ਥੇਦਾਰ ਕਾਲਕਤਬ ਸਾਹਿਬ ਤੇ ਠਾਪਣ ਦੀ ਵੀ ਗੱਲ ਕੀਤੀ ਗਈ ਕਿ ਉਹਨਾਂ ਨੂੰ ਲਗਾਇਆ ਜਾ ਸਕਦਾ ਹੈ ਇਸ ਨੂੰ ਤੁਸੀਂ ਕਿਵੇਂ ਵੇਖਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੁਰਬਾਨੀ ਵਾਲੇ ਸਿੱਖ ਨੂੰ ਜਾਂ ਸਰਪ੍ਰਬੰਧਤ ਸਿੰਘ ਨੂੰ ਕਿਸੇ ਗੁਰਮਖਾ ਆਤਮਾ ਨੂੰ ਜ਼ਥੇਦਾਰ ਲਾਉਂਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਕਿਉਂਕਿ ਅਸੀਂ ਸ਼੍ਰੋਮਣੀ ਕਮੇਟੀ ਦੇ ਜਥੇਦਾਰ ਲਾਉਣ ਦੇ ਵਿਰੋਧਿਤ ਨਹੀਂ ਹਗੇ ਅਸੀਂ ਮਰਜ਼ਾਦਾ ਦੀ ਉਲੰਘਣਾ ਦਾ ਵਿਰੋਧ ਕਰ ਰਹੇ ਹਾਂ ਵੀ ਜਿਹੜੀ ਮਰਜ਼ਾਦਾ ਦੀ ਉਲੰਘਣਾ ਹੋਈ ਠੀਕ ਹੈ ਠੀਕ ਬੀਜੇ ਪਈ ਰਾਜਵਾਨ ਨੂੰ ਲਗਾਇਆ ਜਾਂਦਾ ਤੇ ਤੁਹਾਡੀ ਸਭਾਈ ਕਿਹਾ ਬੈਠੇ ਨੇ ਫੋਟੋ ਕਰ ਲਈਏ ਪਈ ਰਾਜਵਾਨ ਨੂੰ ਮੈਂ ਕਹਿੰਨਾ ਕੁਰਬਾਨੀ ਵਾਲੇ ਸਿੰਘ ਆ ਉਹ ਐਡੀ ਵੱਡੀ ਉਹਨਾਂ ਦੀ ਲੰਮੀ ਢੇਲ ਆ ਉਹ ਵੀ ਜਾਂ ਕਿਸੇ ਹੋਰ ਨੂੰ ਵੀ ਕਿਸੇ ਵੱਡੀ ਹਸਤੀ ਗੁਰਮਖਾ ਆਤਮਾ ਨੂੰ ਕਿਸੇ ਨੂੰ ਵੀ ਲਾਇਆ ਜਾਂਦਾ ਸਾਨੂੰ ਕੋਈ ਇਤਰਾਜ਼ ਹੀ ਨਹੀਂ ਹੈ